ਹਰ ਕੋਈ ਮਿਹਨਤ ਕਿਸ ਲਈ ਕਰਦਾ ਹੈ? ਤਾਂ ਕਿ ਜੋ ਮਿਹਨਤਾਂ ਕਰ ਰਹੇ ਹਾਂ, ਉਹਨਾਂ ਦੇ ਰਿਜ਼ਲਟ 'ਚ ਸਾਨੂੰ ਇੱਕ ਐਸਾ ਮੁਕਾਮ ਮਿਲੇ ਜੋ ਲੋਕ ਖੜ੍ਹ ਕੇ ਦੇਖਣ ਤੇ ਉਹ ਮੁਕਾਮ ਉਹ ਡਿਜ਼ਰਵ ਵੀ ਕਰਦਾ, ਕਿਉਂਕਿ ਮਿਹਨਤਾਂ ਦੇ ਸਿਰ ਤੇ ਜਦੋਂ ਕੋਈ ਅੱਗੇ ਜਾ ਕੇ ਚੜ੍ਹਦਾ ਤਾਂ ਉਹਨੂੰ ਦੇਖ ਕੇ ਖੁਸ਼ੀ ਵੀ ਹੁੰਦੀ ਹੈ ਤੇ ਉਹਦੇ ਬੜੇ ਫੈਨਸ ਵੀ ਬਣਦੇ ਆ। ਪਰ ਕਦੇ ਨਾ ਕਦੇ, ਚਾਹੇ ਅਣਜਾਣੇ 'ਚ ਹੋਵੇ ਚਾਹੇ ਚਾਹ ਕੇ ਹੋਵੇ, ਜਦੋਂ ਗਲਤੀ ਕਰਦੇ ਨੇ ਤਾਂ ਚਾਹੁਣ ਵਾਲਿਆਂ ਨੂੰ ਬੁਰਾ ਵੀ ਲੱਗਦਾ। ਤੇ ਐਵੇਂ ਦਾ ਹੀ ਹੁਣ ਕੀਤਾ Karan Aujla ਨੇ। ਹਨੀ ਸਿੰਘ ਦੀ ਵੀ ਆਪਾਂ ਗੱਲ ਕਰਾਂਗੇ, ਪਰ ਹਨੀ ਸਿੰਘ ਨੇ ਸ਼ੁਰੂ ਤੋਂ ਹੀ ਗਾਣਿਆਂ 'ਚ ਉਵੇਂ ਦੀਆਂ ਚੀਜ਼ਾਂ ਬੋਲੀਆਂ, ਪਰ Karan Aujla ਨੇ ਹੁਣ ਆਪਣੇ ਨਵੇਂ ਗਾਣੇ 'ਚ ਇੱਕ ਗਾਲ ਵਾਂਗੂ ਇੱਕ ਚੀਜ਼ ਬੋਲੀ ਹੈ, ਤਾਂ ਉਹ ਕਿਤੇ ਨਾ ਕਿਤੇ ਚੀਜ਼ ਦੁਖਦੀ ਹੈ ਕਿ ਤੁਸੀਂ ਇੰਨੇ ਜ਼ਿਆਦਾ ਵੱਡੇ ਸੈਲੈਬ੍ਰਿਟੀ ਹੋਣ ਤੋਂ ਬਾਅਦ, ਇੰਨਾ ਤੁਹਾਡਾ ਨਾਮ ਹੋਣ ਤੋਂ ਬਾਅਦ, ਤੁਹਾਨੂੰ ਕਿਸੇ ਚੀਜ਼ ਦੀ ਘਾਟ ਨਹੀਂ, ਫਿਰ ਵੀ ਜਦੋਂ ਤੁਸੀਂ ਐਵੇਂ ਦੇ ਗਾਣੇ ਕਰਦੇ ਹੋ, ਉਹ ਚੀਜ਼ ਦੇਖ ਕੇ ਕੋਈ ਬਹੁਤਾ ਵਧੀਆ ਨਹੀਂ ਲੱਗਦਾ। ਤੇ ਹੁਣ ਹਨੀ ਸਿੰਘ ਤੇ Karan Aujla ਨੂੰ ਇੱਕ ਨੋਟਿਸ, ਇੱਕ ਸੰਮਣ ਜਾਰੀ ਹੋ ਚੁੱਕਿਆ ਹੈ, ਉਹਦੇ ਬਾਰੇ ਆਪਾਂ ਅੱਜ ਇਸ ਵੀਡੀਓ 'ਚ ਗੱਲ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਵੀ ਕਰਿਓ। Karan Aujla ਤੇ ਹਨੀ ਸਿੰਘ ਇਹ ਇੰਡਸਟਰੀ 'ਚ ਕੋਈ ਨਵੇਂ ਨਾਮ ਨਹੀਂ ਹੈਗੇ, ਬਹੁਤ ਵੱਡੇ ਨਾਮ ਹੈ। ਤੇ ਉਹਨਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਜੋ ਗਾਣੇ ਗਾਏ ਆ ਜਾਂ ਜੋ ਮਿਊਜ਼ਿਕ ਦਿੱਤਾ, ਉਹ ਬਹੁਤਿਆਂ ਵੱਲੋਂ ਪਸੰਦ ਕੀਤਾ ਜਾਂਦਾ। ਤੇ ਇਸੇ ਕਰਕੇ ਹੁਣ ਇਹ ਦੋਨੋਂ ਮਸ਼ਹੂਰ ਵੀ ਹੈ ਤੇ ਚੋਟੀ ਦੇ ਸਟਾਰ ਵੀ ਹੈ। ਪਰ ਹੁਣ ਇਹ ਦੋਨੋਂ ਅਰਸ਼ਾਂ ਤੇ ਘੁੰਮਦੇ ਘੁੰਮਦੇ ਕਿੱਥੇ ਆ ਕੇ ਫਸ ਗਏ ਕਿ ਪੰਜਾਬ ਸਟੇਟ ਵੁਮੈਨ ਕਮਿਸ਼ਨ ਨੇ ਇਹਨਾਂ ਨੂੰ ਸੰਮਣ ਜਾਰੀ ਕਰਤਾ ਹਾਜ਼ਰ ਹੋਣ ਲਈ। ਸੰਮਣ ਕਿਉਂ ਜਾਰੀ ਕੀਤਾ? ਕਿਉਂਕਿ Karan Aujla ਦਾ ਹੁਣ ਇੱਕ ਗਾਣਾ ਆਇਆ MF ਗੱਭਰੂ। ਹੁਣ ਗੱਭਰੂ ਦਾ ਮਤਲਬ ਕੀ ਹੈ ਉਹ ਤਾਂ ਆਪਾਂ ਸਭ ਨੂੰ ਪਤਾ ਹੈ, ਜੋ ਪੰਜਾਬੀ ਗਾਣਿਆਂ 'ਚ ਵਰਡ ਯੂਜ਼ ਹੁੰਦਾ ਹੈ। MF ਦਾ ਮਤਲਬ ਕੀ ਹੈ ਆਪਾਂ ਇਸ ਵੀਡੀਓ 'ਚ ਨਹੀਂ ਦੱਸ ਸਕਦੇ, ਉਹ ਤੁਸੀਂ ਅੱਗੇ ਜਾ ਕੇ ਸਰਚ ਕਰ ਸਕਦੇ ਹੋ ਜੇ ਤੁਸੀਂ ਕਰਨਾ ਚਾਹੋ ਤਾਂ। ਹੁਣ Karan Aujla ਦੇ MF ਗੱਭਰੂ ਗਾਣੇ ਲਈ ਤੇ ਹਨੀ ਸਿੰਘ ਦੇ ਮਿਲੇਨੀਅਰ ਗਾਣੇ ਲਈ ਇਹਨਾਂ ਦੋਨਾਂ ਨੂੰ ਸੰਮਣ ਜਾਰੀ ਕੀਤਾ ਗਿਆ। ਮਿਲੇਨੀਅਰ ਗਾਣੇ 'ਚ ਵੀ ਹਨੀ ਸਿੰਘ ਨੇ ਗਾਲ ਕੱਢੀ ਹੈ ਤੇ MF ਗੱਭਰੂ ਗਾਣੇ 'ਚ Karan Aujla ਨੇ ਵੀ ਗਾਲ ਕੱਢੀ ਹੈ। ਜੇ ਗੱਲ ਕਰੀਏ ਤਾਂ ਹਨੀ ਸਿੰਘ ਕੋਲ ਵੀ ਪੈਸੇ ਦੀ ਘਾਟ ਨਹੀਂ, ਕੰਮ ਦੀ ਘਾਟ ਨਹੀਂ, ਉਹ ਆਪਣੇ ਡਿਸੀਜਨ ਆਪ ਲੈ ਸਕਦੇ ਆ ਕਿ ਅੱਗੇ ਮੈਂ ਕਿਹੜਾ ਪ੍ਰੋਜੈਕਟ ਕਰਨਾ ਹੈ। ਪਰ ਇੱਥੇ ਆ ਕੇ ਐਵੇਂ ਦੀਆਂ ਗਲਤੀਆਂ ਕਰਨਾ ਇਹ ਤਾਂ ਅਸੈਪਟੇਬਲ ਹੈ ਹੀ ਨਹੀਂ। 11 ਅਗਸਤ ਨੂੰ ਹਨੀ ਸਿੰਘ ਨੂੰ ਤੇ Karan Aujla ਨੂੰ ਹਾਜ਼ਰ ਹੋਣ ਲਈ ਕਿਹਾ ਗਿਆ ਸੀ ਪੰਜਾਬ ਸਟੇਟ ਵੁਮੈਨ ਕਮਿਸ਼ਨ ਵੱਲੋਂ, ਪਰ ਦੋਨਾਂ ਨੇ ਕਿਹਾ ਕਿ ਅਸੀਂ ਹਲੇ ਹਾਜ਼ਰ ਨਹੀਂ ਹੋ ਸਕਦੇ ਕਿਉਂਕਿ ਇਹ ਦੋਨੋਂ ਫੋਰਨ 'ਚ ਸੀਗੇ। ਉਸ ਤੋਂ ਬਾਅਦ ਇਹਨਾਂ ਦੋਨਾਂ ਨੇ 15 ਦਿਨ ਦਾ ਟਾਈਮ ਮੰਗਿਆ ਤੇ 15 ਦਿਨ ਦਾ ਸਮਾਂ ਇਹਨਾਂ ਨੂੰ ਦਿੱਤਾ ਗਿਆ। ਹੁਣ ਐਡੇ ਵੱਡੇ ਦੋ ਕਲਾਕਾਰਾਂ ਦੀ ਕੋਈ ਕੰਟਰੋਵਰਸੀ ਹੋਵੇ ਤੇ ਉਹਨਾਂ ਦੇ ਫੈਨਸ ਵਿੱਚ ਨਾ ਬੋਲਣ, ਇਹ ਹੋ ਹੀ ਨਹੀਂ ਸਕਦਾ। ਜ਼ਿਆਦਾਤਰ ਜੋ ਫੈਨਸ ਨੇ ਉਹ ਇਹ ਕਹਿ ਰਹੇ ਨੇ ਕਿ ਗਾਣੇ ਦੇ ਜੋ ਲਿਰਿਕਸ ਹੈ ਉਹ ਬੋਲਡਨੈਸ ਵਾਲੇ ਆ, ਤਾਂ ਐਵੇਂ ਦੀਆਂ ਗਾਲਾਂ ਨਿਕਲਣਾ ਤਾਂ ਆਮ ਹੀ ਗੱਲ ਹੈ। ਤੇ ਦੂਜੇ ਪਾਸੇ ਉਹ ਵੀ ਫੈਨਸ ਹੀ ਨੇ ਜੋ ਕਹਿ ਰਹੇ ਨੇ ਕਿ ਤੁਸੀਂ ਗਾਣਿਆਂ ਦੀ ਚੋਣ ਆਪ ਹੀ ਕਰਨੀ ਹੁੰਦੀ ਆ, ਆਪ ਹੀ ਤੁਸੀਂ ਗਾਣੇ ਲਿਖਦੇ ਹੋ, ਫਿਰ ਵੀ ਐਵੇਂ ਦੇ ਵਰਡ ਲਿਖਣਾ, ਐਵੇਂ ਦੀਆਂ ਗਾਲਾਂ ਗਾਣੇ 'ਚ ਲਿਖਣਾ, ਇਹ ਕੋਈ ਚੰਗੀ ਗੱਲ ਤਾਂ ਹੈ ਨਹੀਂ। ਇਸ ਕਰਕੇ ਮਾਫੀ ਤਾਂ ਮੰਗਣੀ ਪੈਣੀ ਹੈ ਤੇ ਅੱਗੇ ਵਾਸਤੇ ਐਵੇਂ ਦਾ ਨਾ ਕਰਨ ਲਈ ਵੀ ਤੁਹਾਨੂੰ ਕਹਿਣਾ ਪੈਣਾ ਸਭ ਦੇ ਸਾਹਮਣੇ। ਤੇ ਕਈ ਕਹਿੰਦੇ ਆ ਸਿਰਫ ਗਾਣਿਆਂ 'ਚ ਬੀਟ ਹੀ ਨਹੀਂ ਹੋਣੀ ਚਾਹੀਦੀ, ਇੱਕ ਮੈਸੇਜ ਵੀ ਹੋਣਾ ਚਾਹੀਦਾ।
ਪਰ ਚਲੋ ਹੁਣ 15 ਦਿਨ ਬਾਅਦ ਦੇਖਦੇ ਹਾਂ ਕਿ ਕੰਟਰੋਵਰਸੀ ਹੋਰ ਜ਼ਿਆਦਾ ਅੱਗੇ ਵੱਧਦੀ ਹੈ ਕਿ ਮਾਮਲਾ ਇੱਥੇ ਹੀ ਸ਼ਾਂਤ ਹੁੰਦਾ ਹੈ, ਕੀ Karan Aujla ਤੇ ਹਨੀ ਸਿੰਘ ਮਾਫੀ ਮੰਗ ਲੈਂਦੇ ਆ ਤੇ ਅੱਗੇ ਵਾਸਤੇ ਐਵੇਂ ਦਾ ਕੁਝ ਨਾ ਕਰਨ ਲਈ ਵੀ ਕਹਿੰਦੇ ਆ। ਤੁਹਾਨੂੰ ਇਹਦੇ ਬਾਰੇ ਕੀ ਲੱਗਦਾ ਹੈ? ਤੁਸੀਂ ਕਿਹੜੇ ਪੱਖ ਨੂੰ ਸਪੋਰਟ ਕਰਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਐਵੇਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣੇ ਕਮੈਂਟ ਵੀਡੀਓ ਥੱਲੇ ਜ਼ਰੂਰ ਕਰਿਆ ਕਰੋ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੇਂ ਟੌਪਿਕ ਦੇ ਨਾਲ।